ਆਪ ਗੁਰੂ ਨੇ ਵੀ ਸਿੰਘਾਂ ਤੋਂ ਹੋ ਕੇ ਮੰਗਿਆ ਸਵਾਲੀ ਦਇਆ ਸਿੰਘ ਹੋਣਾਂ ਨੇ। ਆਪਣੇ ਹੱਕਾਂ ਲਈ ਜੂਝ ਰਹੇ, ਕਿੱਡਾ ਹੌਸਲਾ ਉਹਨਾਂ ਜਵਾਨੀਆਂ ਦਾ। ਆਪਾਂ ਵਾਰ ਕੇ ਸਿਦਕ ਦੀ ਜਾਨ ਦਿੰਦੇ, ਇੱਕ ਵੱਖਰਾ ਰਹਿਮ ਗਿਆਨੀਆਂ ਦਾ। ਆਪਣੇ ਖੂਨ ਨਾਲ ਨਵਾਂ ਇਤਿਹਾਸ ਲਿਖਦੇ, ਆਪਣੇ ਖੂਨ ਨਾਲ ਨਵਾਂ ਇਤਿਹਾਸ।
ਸਾਡੇ ਦਰਮਿਆਨ ਸਤਵੀਰ ਸਿੰਘ ਜੀ ਫਤਿਹਗੜ੍ਹ ਜ਼ਿਲ੍ਹਾ ਦੇ ਪ੍ਰਧਾਨ ਜੀ ਪਹੁੰਚੇ ਨੇ, ਉਹਨਾਂ ਦੇ ਵੀ ਵਿਚਾਰ
ਬਾਈ ਜੀ, ਮਾੜਾ ਨਾਲ ਹੋ ਜਾਓ।
ਸੰਗਤਾਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਥਾਂ ਤੇ ਬਿਰਾਜਮਾਨ ਹੋ ਜਾਓ ਤੇ ਆਪਾਂ ਜੋ ਇਸ ਸਮਾਗਮ ਦਾ ਜੋ ਪ੍ਰਬੰਧ ਕੀਤਾ ਹੈ, ਉਹਨਾਂ ਦੇ ਵਿਚਾਰ
ਪਿੱਛੇ ਆ ਜਾਓ।
ਸਾਰੀਆਂ ਸੰਗਤਾਂ ਨੇ ਬੜੇ ਪ੍ਰੇਮ ਸਤਿਕਾਰ ਦੇ ਨਾਲ ਉਹਨਾਂ ਦੇ ਬਚਨ ਅਗਲਾ ਜਿਹੜਾ ਹੈ ਪ੍ਰੋਗਰਾਮ, ਉਹ ਸੈਕਟਰੀ ਸਾਹਿਬ ਆਪਾਂ ਨੂੰ ਨਾਲੋਂ ਨਾਲ ਦੱਸੀ ਜਾਣਗੇ।
ਪਿੱਛੇ ਆ ਜਾਓ। ਨਾਲ ਪ੍ਰਧਾਨ ਸਾਹਿਬਾਨ, ਜ਼ਿਲ੍ਹੇ ਦੀ, ਪੰਜਾਬ ਦੀ ਟੀਮ ਪਹੁੰਚੀ ਹੋਈ ਹੈ, ਉਹਨਾਂ ਨੂੰ welcome ਕਰਨ ਸਰਦਾਰ ਨਿਰਮਲ ਸਿੰਘ ਜੀ ਭੜੀ ਫਰੈਂਚ।
ਵੱਲੋਂ ਅੱਜ ਅਸੀਂ ਪੰਜਾਬ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਦੀਆਂ ਜੀ ਤੇ ਉਹਨਾਂ ਦੇ ਨਾਲ ਸਮੁੱਚੀ ਟੀਮ, ਅਭਿਅੰਦਰ ਸਮੂਹ ਪੰਚਾਇਤਾਂ ਸਾਹਿਬਾਨ, ਜ਼ਿਲ੍ਹੇ ਦੇ ਤੇ ਬਲਾਕ ਦੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬ ਜੋ ਵੀ ਪਹੁੰਚੇ ਨੇ, ਸਾਰਿਆਂ ਦਾ
ਕਰੀਏ। ਹੱਲ ਆਪਣੀ ਸਾਂਝੀਵਾਲਤਾ ਨਾਲ ਹੋਣਾ, ਵਿਚਾਰ ਚਰਚੇ ਨਾਲ ਹੋਣਾ, ਲੜਾਈ ਵੀ ਲੜਨੀ ਪੈਣੀ ਆ। ਸਾਡੇ ਬਹੁਤ ਹੀ ਸਤਿਕਾਰਯੋਗ ਬੀਕੇਯੂ ਕਾਦੀਆਂ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਜੀ ਜੋਗੀ ਔਰ ਸਤਿਕਾਰਯੋਗ ਅਹੁਦੇਦਾਰ ਸਾਹਿਬਾਨ, ਕਿਸਾਨ ਵੀਰੋ, ਗੁਰਫਤਿਹ ਸਾਂਝੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ। ਇੰਨੀਆਂ ਕੁ ਬੇਨਤੀਆਂ ਮੇਰੀਆਂ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਕਿਸੇ ਕੌਮ ਤੇ ਭੀੜ ਪੈਂਦੀ ਹੈ ਜਾਂ ਕਿਸੇ ਕਿੱਤੇ ਤੇ ਔਖਾ ਸਮਾਂ ਆਉਂਦਾ, ਤਾਂ ਆਪਾਂ ਸਮੂਹਾਂ ਦੇ ਵਿੱਚ ਇਕੱਤਰ।
ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਕਿ ਜਿਨ੍ਹਾਂ ਨੇ ਉੱਦਮ ਕਰਕੇ ਐਡਾ ਬੜਾ ਪ੍ਰੋਗਰਾਮ ਉਪਰਾਲਾ ਕੀਤਾ ਹੈ ਕਿ ਪ੍ਰਧਾਨ ਸਾਹਿਬ।
ਸੋ ਇਹ ਵੀ ਜਿਹੜੀਆਂ ਯੂਨੀਅਨਾਂ ਨੇ ਖੇਤੀ ਲਈ ਕੰਮ ਕਰਦੇ ਆ, ਆਪਾਂ ਧਰਮ ਲਈ ਕੰਮ ਕਰਦੇ ਆ, ਜਦੋਂ ਕੋਈ ਬਿਪਤਾ ਪੈਣੀ ਆ ਤਾਂ ਆਪਾਂ ਨੂੰ ਇਕੱਤਰ ਹੋਣਾ ਪੈਣਾ। ਸੋ ਉਸ
ਬੋਲੇ ਸੋ ਨਿਹਾਲ।
ਸ਼ਹੀਦ ਭਗਤ ਸਿੰਘ ਦੇ ਸ਼ਤਾਬਦੀ ਐਸਕੇਐਮ ਦੀ ਜਿਹੜੀ ਸਾਡੀ ਕਮੇਟੀ ਆ ਇੰਡੀਆ ਲੈਵਲ ਦੀ, ਉਹਦੇ ਤੇ ਅੱਜ ਦਾ ਦਿਨ 23 ਤਰੀਕ ਇਹਨਾਂ ਨੂੰ ਸਮਰਪਿਤ ਕੀਤਾ ਗਿਆ, ਸਾਡੇ ਸ਼ਹੀਦਾਂ ਨੂੰ, ਭਗਤ ਸਿੰਘ ਜੀ ਨੂੰ। ਉਹਦੇ ਤੇ ਤੌਰ ਤੇ ਬੜੀ ਬ੍ਰਾਂਚਾਂ ਜਿੱਥੇ ਪਟਿਆਲੇ 'ਚ ਆਪਾਂ ਇੱਕ ਪ੍ਰੋਗਰਾਮ 'ਤੇ ਹਾਜ਼ਰ ਹੋਣ ਆਏ ਆ ਤੇ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੀਆਂ ਜਿਹੜੀਆਂ ਗੱਲਾਂ ਨੇ, ਲਿਖੀਆਂ ਨੇ ਜਾਂ ਪੜ੍ਹੀਆਂ ਨੇ ਜਾਂ ਦੱਸੀਆਂ ਹੋਈਆਂ ਨੇ ਤੇ ਜਿਹੜੀ ਆਈਡੀਓਲੋਜੀ ਤੇ ਉਹਨਾਂ ਨੇ ਦੇਸ਼ ਆਜ਼ਾਦ ਕਰਾਇਆ, ਉਹਨਾਂ ਦਾ ਪ੍ਰਚਾਰ ਕਰਨ ਤੇ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ।
ਦੇਸ਼ ਆਜ਼ਾਦ ਤਾਂ ਹੋ ਗਿਆ, ਪਰ ਜਿਹੜੇ ਹੈਗੇ ਆ ਸਰਕਾਰਾਂ, ਉਹ ਤੇ ਅਮਲ ਤਾਂ ਕਰ ਨਹੀਂ ਰਹੀਆਂ।
ਬਿਲਕੁਲ ਇਹ ਗੱਲ ਹੈਗੀ ਹੈ ਜੀ, ਡੈਮੋਕ੍ਰੇਸੀ ਦੇ ਵਿੱਚ ਆਪਾਂ ਕਿਤੇ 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 ਦੇਖਦੇ ਹਾਂ ਵੀ ਕਿਤੇ ਨਹੀਂ ਹੁੰਦਾ। ਅਸੀਂ ਇਹ ਯੂਨੀਅਨ ਵੱਲੋਂ, ਐਸਕੇਐਮ ਵੱਲੋਂ ਇਹ ਆ ਵੀ ਆਰਥਿਕ ਜਿਹੜੀ ਆਜ਼ਾਦੀ ਆ ਉਹ ਆਉਣ ਦੀ ਹਾਲੇ ਸਮਾਂ ਲੱਗਣਾ। ਉਹ ਆਰਥਿਕ ਆਜ਼ਾਦੀ ਵਾਸਤੇ ਅਸੀਂ ਅੱਗੇ ਜਥੇਬੰਦੀਆਂ ਨੂੰ ਇਕੱਠੇ ਕਰਕੇ ਅੱਗੇ ਆਪਾਂ ਸਾਰਾ ਲੈ ਕੇ ਜਾ ਰਹੇ ਹਾਂ, ਲੋਕਾਂ ਨੂੰ ਸੰਗਠਨ ਕਰ ਰਹੇ ਹਾਂ ਉਹਦੇ ਉੱਤੇ।
ਰਾਜਨੀਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜੋ ਰਾਜਨੀਤੀ ਦੇ ਆਗੂ ਕੋਈ ਅੰਦਰ ਕਰਤਾ, ਕੋਈ ਬਾਹਰ ਕਰਦਾ, ਇਸ ਤਰ੍ਹਾਂ ਦੀ ਰਾਜਨੀਤੀ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਰਾਜਨੀਤੀ ਦਾ ਇੱਕ ਪਾਰਟ ਆ। ਇਹ ਕਿਵੇਂ ਕੀਤਾ ਜਾ ਰਿਹਾ, ਕੀ ਤਮਾਸ਼ਾ ਕੀਤਾ ਜਾ ਰਿਹਾ, ਕਿਹੜੀਆਂ ਗੱਲਾਂ ਲੁਕੋਈਆਂ ਜਾਂਦੀਆਂ, ਕਿਉਂਕਿ ਰਾਜਨੀਤੀ 'ਚ ਇਹ ਦੱਸਿਆ ਜਾਂਦਾ ਵੀ ਜਿਹੜੀ ਚੀਜ਼ ਦਿਖਾਈ ਜਾ ਰਹੀ ਆ ਉਹ ਹੁੰਦੀ ਨਹੀਂ, ਉਹਦੇ ਪਿੱਛੇ ਲੁਕਾਉਣ ਵਾਲੀ ਚੀਜ਼ ਕੋਈ ਹੋਰ ਹੁੰਦੀ ਆ। ਹੁਣ ਆਪਾਂ ਕੱਲ੍ਹ ਤੋਂ ਪਰਸੋਂ ਦਾ ਹੀ ਦੇਖ ਰਹੇ ਹਾਂ, ਜੇ ਇੱਕ ਪਾਰਟੀ ਦੇ ਸੀਐਮ ਨੂੰ ਹੀ ਮਤਲਬ ਅੰਦਰ ਕੀਤਾ ਜਾ ਰਿਹਾ, ਤੇ ਪਰ ਕਿਤੇ ਨਾ ਕਿਤੇ ਸਾਡੀ ਸ਼ੰਕਾ ਇਹ ਆ ਵੀ ਕਿਤੇ ਨਾ ਕਿਤੇ ਕਿਸਾਨ ਜਿਹੜੀ ਮੂਵਮੈਂਟ ਚੱਲ ਰਹੀ ਸੀ ਉਹਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਦੀ ਮੰਗਾਂ ਨੂੰ ਮੂਵਮੈਂਟ ਨੂੰ ਕਰ ਰਹੀ ਆ, ਇੱਕ ਛਡਾਉਣ ਦੀ ਬਦਲਾਖੋਰੀ ਦੇ ਵਿੱਚ ਰਹਿ ਕੇ ਰਾਜਨੀਤੀ ਨੂੰ ਗੋਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿੱਥੇ ਕਿ ਲੋਕਾਂ ਦੀ ਮੰਗਾਂ ਉਹਨਾਂ ਦੀਆਂ ਕਰਜ਼ ਮਾਫੀ ਆ, ਲੋਕਾਂ ਦੀ ਮੰਗਾਂ ਉਹਨਾਂ ਦੀ ਨੌਕਰੀਆਂ ਨੇ, ਲੋਕਾਂ ਦੀ ਮੰਗਾਂ ਉਹਨਾਂ ਦਾ ਜਿਹੜਾ ਯੂਥ ਜਿਹੜਾ ਬਾਹਰ ਜਾ ਰਿਹਾ ਉਹਨੂੰ ਇੱਥੇ ਇੰਪਲੋਇਮੈਂਟ ਕਿਵੇਂ ਮਿਲੇ, ਇਹ ਮੰਗਾਂ ਨੇ, ਡਿਵੈਲਪਮੈਂਟ ਦੀ ਮੰਗਾਂ ਨੇ। ਡਿਵੈਲਪਮੈਂਟ ਹੋਈ ਜਾਂ ਨਹੀਂ ਹੋਈ, ਹੁਣ ਉਹਨਾਂ ਨੇ ਆ ਕੇ ਸਾਡੇ ਘਰਾਂ 'ਚ ਆਉਣਾ ਸੀ, ਹੁਣ ਪੁੱਛਣਾ ਸੀ, ਤਾਂ ਉਹ ਮੁੱਦਿਆਂ ਨੂੰ ਛੋਟੇ ਕੀਤਾ ਜਾ ਰਿਹਾ।
ਕੀ ਲੱਗਦਾ, ਲੋਕ ਸਭਾ ਚੋਣਾਂ ਨੂੰ ਵੇਖਦੇ ਹੋਏ ਇਸ ਤਰ੍ਹਾਂ ਦਾ ਕੰਮ ਕੀਤਾ ਗਿਆ, ਪਹਿਲਾਂ ਕਿਉਂ ਨਹੀਂ ਹੋਇਆ?
ਬਿਲਕੁਲ ਇਹੀ ਗੱਲ ਆਪਾਂ ਇਹ ਦੱਸ ਰਹੇ ਹਾਂ ਵੀ ਰਾਜਨੀਤੀ ਜਿਹੜੀ ਦਿਖਾ ਰਹੇ ਆ ਉਹ ਹੁੰਦਾ ਨਹੀਂ। ਕਈ ਵਾਰੀ ਆਪਾਂ ਨੂੰ ਉਹ ਪਰਦੇ ਪਿੱਛੇ ਗੱਲ ਜਿਹੜੀ ਹੋ ਰਹੀ ਹੈ, ਕਿਉਂਕਿ ਆਪਾਂ ਹੁਣ ਮੀਡੀਆ ਦੇਖ ਲਈਏ ਜਿਹੜਾ ਤੁਹਾਡੇ ਵਿੱਚ ਸਾਥ ਦਿੰਦੇ ਹੋ ਸਾਨੂੰ ਲੋਕਾਂ ਤੱਕ ਪਹੁੰਚਣ ਦਾ, ਉਹ ਮੀਡੀਆ ਇੱਕੋ ਜਿਹੀ ਚੀਜ਼ 'ਚ ਕਵਰ ਕੀਤਾ ਜਾ ਰਿਹਾ, ਜਿੱਥੇ ਕਿ ਬੜੇ ਸੰਗੀਨ ਜੁਰਮ ਲੱਗੇ ਆ ਜਿਹੜੇ ਸਰਕਾਰ ਬੀਜੇਪੀ ਸੀਗੀ ਉਹਨਾਂ ਦੇ ਉੱਤੇ ਵੀ ਲੱਗੇ ਆ ਵੀ ਜਿਨ੍ਹਾਂ ਨੇ ਫੰਡ ਕਿੱਥੋਂ ਲਿੱਤੇ, ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਸੁਣਵਾਈਆਂ ਹੋ ਰਹੀਆਂ, ਉਹਨੂੰ ਦੱਬਿਆ ਗਿਆ। ਜਿਹੜੀ ਇਹਨਾਂ ਦੀਆਂ ਜਿਹੜੀਆਂ ਆਈਡੀਓਲੋਜੀ ਆ ਉਹ ਜਿਹੜੀ ਸਾਹਮਣੇ ਆ ਰਹੀ ਸੀ, ਫਿਰਕਾ ਪ੍ਰਸਤੀ ਹੈਗੀ ਆ, ਉਹ ਲੁਕ ਰਹੀ ਆ। ਤੇ ਇਹ ਮਸਲੇ ਇਹਨਾਂ ਨੂੰ ਡਿਵੈਲਪ ਕਰਕੇ ਅੱਗੇ ਲੈ ਕੇ ਆਉਣ ਦੀ ਲੋੜ ਆ। ਲੋਕ ਲੈ ਕੇ ਆਉਣਗੇ, ਲੋਕ ਸਮਝ ਰਹੇ ਆ। ਹੁਣ ਲੋਕ ਅਨਪੜ੍ਹ ਨਹੀਂ ਰਹੇ, ਕਾਫੀ ਜਨਤਾ ਆਪਣੀ ਪੜ੍ਹ ਚੁੱਕੀ ਆ। ਨਾਰਥ ਇੰਡੀਆ ਦੇ ਵਿੱਚ ਐਜੂਕੇਸ਼ਨ ਲੈਵਲ ਵੱਧ ਚੁੱਕਿਆ ਹੈ।
ਐਮਐਸਪੀ ਦੀ ਲੜਾਈ ਲੜ ਰਹੇ ਹੋ, ਕਿਵੇਂ ਦੇਖਦੇ ਹੋ ਵੀ ਸਰਕਾਰ ਹੱਦ ਤੱਕ ਨਹੀਂ ਮੰਨ ਰਹੀ ਹੈਗੀ?
ਦੇਖੋ, ਐਮਐਸਪੀ ਦੀ ਲੜਾਈ ਆ ਜਿਹੜੀ ਵੱਡੀ ਆ, ਇਹ ਤਿੰਨ ਚੀਜ਼ਾਂ ਨਾਲ ਇੱਕ ਦੂਜੇ ਨਾਲ ਜੁੜੀ ਹੋਈ ਆ। ਇਹ ਤਿੰਨ ਅਸੀਂ ਜਿਹੜੇ ਮਿਨੀਮਮ ਮੁੱਦੇ ਲੈ ਕੇ ਚੱਲੇ ਆ, ਜਿਹੜੀ ਐਮਐਸਪੀ ਆ, ਕਰਜ਼ ਮਾਫੀ ਆ ਤੇ WTO, ਕਿਉਂਕਿ ਇੱਕ ਦੂਜੇ ਨਾਲ ਕਲੱਬ ਆ ਇਹ ਤਿੰਨੇ ਚੀਜ਼ਾਂ। ਜੇ ਆਪਾਂ ਐਮਐਸਪੀ ਲਾ ਵੀ ਦਿੰਦੇ ਆ, ਜੇ ਪਿਛਲਾ ਕਰਜ਼ਾ ਮਾਫ ਨਹੀਂ ਹੁੰਦਾ ਤਾਂ ਵੀ ਸਥਿਰਤਾ ਕਿਸਾਨ ਦੀ ਅੱਗੇ ਆ ਨਹੀਂ ਸਕਦੀ, ਉਹਦੀ ਆਰਥਿਕ ਮੰਦਾਲੀ ਸਹੀ ਨਹੀਂ ਹੋ ਸਕਦੀ। ਪਹਿਲਾਂ ਕਰਜ਼ ਮਾਫੀ ਹੋਣੀ ਚਾਹੀਦੀ ਹੈ, ਜਿੱਥੇ ਅੱਜ 0-0 'ਤੇ ਆ ਜਾਣ ਕਿਸਾਨ, ਫਿਰ ਉਸ ਤੋਂ ਬਾਅਦ ਐਮਐਸਪੀ ਜੇ ਮਿਲਦੀ ਆ ਤਾਂ ਫਸਲਾਂ ਦੇ ਪੂਰੇ ਭਾਅ ਮਿਲਦੇ ਆ ਤਾਂ ਕਿਸਾਨ ਸਟੈਬਲਿਸ਼ ਆਉਂਦਾ। ਪਰ ਜੇ ਫਸਲਾਂ ਦੇ ਪੂਰੇ ਭਾਅ ਮਿਲਣ ਤੋਂ ਬਾਅਦ ਵੀ ਜੇ WTO ਦੇ ਵਿੱਚੋਂ ਆਪਾਂ ਕਿਸਾਨੀ ਨੂੰ, ਫਸਲਾਂ ਨੂੰ ਨਹੀਂ ਕੱਢਦੇ, ਤਾਂ 5-4 ਕਿੱਲੇ ਵਾਲਾ ਕਿਸਾਨ 5000 ਏਕੜ ਵਾਲੇ ਕਿਸਾਨ ਨਾਲ ਕਿਵੇਂ ਮੁਕਾਬਲਾ ਕਰ ਲੂਗਾ? ਇਹਨੂੰ ਆਪਾਂ ਪੂਰੇ ਦੁਨੀਆ ਦੇ ਵਿੱਚ ਖੁੱਲ੍ਹਾ ਨਹੀਂ ਛੱਡ ਸਕਦੇ, ਕਿਉਂਕਿ ਉੱਥੇ ਲੋਕ ਵਪਾਰ ਲਈ ਖੇਤੀ ਕਰਦੇ ਆ, ਇੱਥੇ ਘਰ ਚਲਾਉਣ ਵਾਸਤੇ, ਖਰਚੇ ਪੂਰੇ ਕਰਨ ਵਾਸਤੇ ਖੇਤੀ ਕੀਤੀ ਜਾਂਦੀ ਹੈ। ਤਾਂ ਖੇਤੀ ਦਾ ਜਿਹੜਾ ਮਾਡਲ ਆ ਉਹ ਡਿਫਰੈਂਟ ਆ, ਤੇ ਜਿਹੜੇ ਇੰਡੀਆ ਦੇ ਹਿਸਾਬ ਨਾਲ ਮਾਡਲ ਆ ਇਹਨੂੰ ਸਿਕਿਉਰ ਸਰਕਾਰ ਨੂੰ ਰੱਖਣਾ ਚਾਹੀਦਾ। WTO ਦੇ ਵਿੱਚ ਖੇਤੀ ਵਿੱਚੋਂ ਕੱਢ ਦੇਣੀ ਚਾਹੀਦੀ।
ਲੋਕ ਸਭਾ ਚੋਣਾਂ ਨੂੰ ਕਿਸ ਤਰ੍ਹਾਂ ਦਾ, ਕਿਸ ਨੂੰ ਸਮਰਥਨ ਦੇਵੋਗੇ?
ਦੇਖੋ, ਲੋਕ ਸਭਾ ਜਿਹੜੀ ਚੋਣਾਂ ਨੇ ਇਹ ਆ ਰਹੀਆਂ ਨੇ, ਹਾਲੇ ਇਹ ਫੈਸਲੇ SKM ਨੇ ਜਾਂ ਜਥੇਬੰਦੀ ਨਾਲ ਸਾਡੇ ਕਰਨੇ ਨੇ। ਇਹਦੇ 'ਚ ਹਾਲੇ ਅਗਲੇ ਆਉਣ ਵਾਲੇ ਸਮੇਂ 'ਚ ਕੋਈ ਫੈਸਲੇ ਲਿੱਤੇ ਜਾਣਗੇ।
ਜਿਹੜੇ ਸ਼ੰਭੂ ਬੈਰੀਅਰ ਤੇ ਬੈਠੇ ਨੇ, ਕਿਸ ਤਰ੍ਹਾਂ ਵਾਚ ਕਰਦੇ ਹੋ? ਤੁਹਾਡੇ ਨਾਲ ਕੋਈ ਗੱਲਬਾਤ ਹੋਈ ਆ? ਦੋ ਜਥੇਬੰਦੀਆਂ ਨੇ, ਹੁਣ ਤਾਂ ਕਾਫੀ ਡਾਊਨ 'ਚ ਚੱਲ ਰਹੇ ਨੇ।
ਹਾਂਜੀ, ਉਹ ਦੋ ਜਥੇਬੰਦੀਆਂ ਨੇ, ਸਾਡਾ ਇੱਕ ਸਾਥੀ ਨਾਲ ਰਹੇ ਨੇ ਤੇ ਇੱਕ ਦੋ ਫਰਮਾਂ ਨੇ, ਐਕਚੁਅਲੀ 5-10 ਜਥੇਬੰਦੀਆਂ ਨੇ, ਦੋ ਫਰਮਾਂ ਕੰਮ ਕਰ ਰਹੀਆਂ ਨੇ। ਉਹ ਆਪਣੇ ਤੌਰ 'ਤੇ ਲੜਾਈ MSP ਦੀ, ਆਹੀ WTO ਦੀ ਕਰਜ਼ੇ ਦੀ ਲੈ ਕੇ ਬੈਠੇ ਨੇ। ਉਹ SKM ਦੇ ਜਿਹੜੀ 6 ਮੈਂਬਰੀ ਕਮੇਟੀ ਆ ਉਹ ਉਹਨਾਂ ਨਾਲ ਤਾਲਮੇਲ 'ਚ।
ਕੀ ਲੱਗਦਾ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਤਾਂ ਸ਼ਾਇਦ ਕੁਛ ਗੱਲ ਹੋਰ ਹੋਣੀ ਸੀ।
ਤਾਂ ਹੀ
ਦੇਖੋ, ਜਿਹੜਾ ਏਕਤਾ ਵਾ, ਆਪਾਂ ਪਿਛਲਾ ਅੰਦੋਲਨ ਦੇਖਿਆ, ਜਥੇਬੰਦੀਆਂ ਅਲੱਗ-ਅਲੱਗ ਕੰਮ ਕਰਦੀਆਂ, ਤੁਸੀਂ ਤਾਂ ਬਹੁਤ ਕੁਝ ਕਵਰ ਕਰਦੇ ਰਹੇ ਹੋ। ਜਦੋਂ ਆ ਕੇ ਇਕੱਠੀਆਂ ਹੋਈਆਂ ਜਾਂ SKM ਦਾ ਇੱਕ ਪਲੇਟਫਾਰਮ ਬਣਿਆ, ਉਹਦੇ 'ਚ ਆਪਾਂ ਨੂੰ ਪ੍ਰਾਪਤੀ ਮਿਲੀ ਆ। ਇੱਕ ਜਥੇਬੰਦੀਆਂ ਦੀ ਪ੍ਰਾਪਤੀ ਨਹੀਂ ਹੁੰਦੀ, ਇੱਕ ਪਬਲਿਕ ਓਪੀਨੀਅਨ ਹੁੰਦਾ। ਇੱਕ ਆਮ ਓਪੀਨੀਅਨ ਲੋਕਾਂ ਦਾ ਜਦੋਂ ਨਾਲ ਰਲ ਜਾਂਦਾ, ਫਿਰ ਲੜਾਈ ਜਿਹੜੀ ਮਰਜ਼ੀ ਡੈਮੋਕ੍ਰੇਸੀ ਦੇ ਵਿੱਚ ਜਿੱਤੀ ਜਾ ਸਕਦੀ ਆ। ਆਮ ਏਕਤਾ ਹੋਣੀ ਲੋਕਾਂ ਦੀ ਖੁਆਇਸ਼ ਵੀ ਹੈਗੀ ਆ, ਜਥੇਬੰਦੀ ਦੀ ਖੁਆਇਸ਼ ਵੀ ਹੈ।
ਇਹ ਆਏ ਹੈ ਜੀ ਸੰਘਰਸ਼ੀ ਜਿੰਨੇ ਵੀ ਯੋਧੇ, ਉਹਨਾਂ ਨੂੰ ਸ਼ਰਧਾਂਜਲੀ ਹੈ ਜੀ। ਸ਼ਹੀਦ ਭਗਤ ਸਿੰਘ ਜੀ ਨੇ ਇੱਕ ਇਹੋ ਜਿਹਾ ਰਾਹ ਦਿਖਾਇਆ ਜਿਹਦੇ ਵਿੱਚ ਜਿਹੜੀ ਪ੍ਰਸ਼ਾਸਨ ਹੈ ਉਹਦੇ ਅੱਤਿਆਚਾਰਾਂ ਤੋਂ ਬਚਣ ਲਈ ਏਕਤਾ ਤੇ ਯੂਨਿਟੀ ਜਿਹੜੀ ਉਹ ਸਿਧਾਂਤ ਦਿੱਤਾ, ਉਹਦੇ ਤੇ ਪਹਿਰਾ ਦਿੰਦੇ ਹੋਏ ਕਿਸਾਨ ਯੂਨੀਅਨ ਕਾਦੀਆਂ ਅੱਜ ਭਾਰੀ ਇਕੱਠ ਕਰ ਰਿਹਾ ਹੈ। ਅਸੀਂ ਪਹਿਲਾਂ ਵੀ ਜੀ ਬਲੱਡ ਕੈਂਪ ਲਾਉਂਦੇ ਹੁੰਦੇ ਆ ਸ਼ਹੀਦ ਭਗਤ ਸਿੰਘ ਜੀ ਨੂੰ ਸਮਰਪਿਤ। ਇਹ ਆਏਂ ਆ ਵੀ ਕਿਉਂਕਿ ਜਿਹੜਾ ਇਹਨਾਂ ਦਾ ਦਿਖਾਇਆ ਹੋਇਆ ਰਾਹ ਹੀ ਮੇਨ ਸਿੱਖੀ ਸਿਧਾਂਤਾਂ ਤੇ ਵੀ ਆਪਾਂ ਜੇ ਕਹੀਏ ਸਰਬੱਤ ਦਾ ਭਲਾ, ਸਾਰਿਆਂ ਨੂੰ ਮੂਹਰੇ ਲੈ ਕੇ ਚੱਲਣਾ, ਤੇ ਉਹਦੇ ਫਿਲਾਸਫੀ ਤੇ ਅਸੀਂ ਇਕਾਈਆਂ ਬਣਾਉਣ ਦੀ ਜਿਹੜੀ ਵੱਡੀ ਮੁਹਿੰਮ ਜ਼ਿਲ੍ਹਾ ਪਟਿਆਲਾ 'ਚ, ਕਿਉਂਕਿ ਕਾਦੀਆਂ ਗਰੁੱਪ ਜ਼ਿਲ੍ਹਾ ਪਟਿਆਲਾ 'ਚ ਸਭ ਤੋਂ ਬਾਅਦ 'ਚ ਬਣਿਆ ਸੀ, ਜਿਹਦੇ ਕਰਕੇ ਅਸੀਂ ਇੱਕ ਮੁਹਿੰਮ ਉਰੋਂ ਭੜੀ ਤੋਂ ਸ਼ੁਰੂ ਕਰ ਰਹੇ ਹਾਂ, ਭੜੀ ਬਨੇਚਾਂ ਤੋਂ, ਤੇ ਜਿਹੜੀ ਅੱਗੇ ਆਲੇ ਦੁਆਲੇ ਪਿੰਡਾਂ 'ਚ ਹੋਰ ਵਾਧਾ ਕਰੂਗੀ। ਉਦੇਸ਼ ਤਾਂ ਇੱਕੋ ਹੈ, ਸੰਯੁਕਤ ਕਿਸਾਨ ਮੋਰਚੇ ਨੂੰ ਤਕੜਾ ਕਰਨਾ। ਵਰਲਡ ਓਵਰ ਇਕੱਠੇ ਹੋ ਰਹੇ ਨੇ। ਸੰਯੁਕਤ ਕਿਸਾਨ ਮੋਰਚੇ ਨੇ ਪਹਿਲਾਂ 400 ਜਥੇਬੰਦੀਆਂ ਤਾਂ ਹਿੰਦੁਸਤਾਨ 'ਚੋਂ, ਹੁਣ ਵਰਲਡ ਵਾਈਡ ਸਾਡੀ ਗੱਲ ਚੱਲਦੀ ਹੈ। ਟਰੈਕਟਰਾਂ ਤੇ ਚੜ੍ਹ ਕੇ ਸੰਘਰਸ਼ ਲੜਨਾ ਪੂਰੀ ਦੁਨੀਆ ਨੂੰ ਐਸਕੇਐਮ ਨੇ ਸਿਖਾਇਆ ਤੇ ਉਹਦਾ ਹੀ ਇੱਕ ਨਮੂਨਾ ਅੱਗੇ ਆਉਣ ਨੂੰ ਦੇਖਣ ਨੂੰ ਮਿਲੂ। ਪੂਰੀ ਵਰਲਡ ਦੇ ਵਿੱਚ ਸਾਰੇ ਜਿੰਨੇ ਵੀ ਕਾਰਪੋਰੇਟਾਂ ਦੇ ਅਗੇਂਸਟ ਇੱਕ ਮੁਹਿੰਮ ਕਿਸਾਨਾਂ ਦੀ ਚੱਲ ਰਹੀ ਹੈ, ਜਿਹਦੇ ਵਿੱਚ ਤੁਹਾਨੂੰ ਐਸਕੇਐਮ ਦੀ ਮੇਨ ਸ਼ਮੂਲੀਅਤ ਦਿਖੂਗੀ।